ਭੈਣ ਭਾਈ ਦੇ ਪਿਆਰ ਦੇ ਰਿਸ਼ਤੇ ਦਾ ਪ੍ਰਤੀਕ ਤਿਉਹਾਰ ਰੱਖੜੀ ਨੂੰ ਲੈ ਕੇ ਸੰਗਰੂਰ ਦੇ ਬਾਜ਼ਾਰਾਂ ਵਿੱਚ ਖੂਬ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਹਨ। ਇਸ ਵਾਰ ਰੱਖੜੀ ਤਿਉਹਾਰ ਨੂੰ ਲੈ ਕੇ ਨਵੇਂ-ਨਵੇਂ ਡਿਜ਼ਾਈਨਾਂ ਦੀਆਂ ਰੱਖੜੀਆਂ ਮਾਰਕੀਟ ਵਿੱਚ ਹਨ। ਜਿੱਥੇ ਬੱਚੇ ਖਿਡੌਣੇ ਵਾਲੀਆਂ ਰੱਖੜੀਆਂ ਲੈਣਾ ਪਸੰਦ ਕਰ ਰਹੇ ਹਨ, ਉੱਥੇ ਹੀ ਭੈਣਾਂ ਆਪਣੇ ਭਾਈ ਦੇ ਲਈ ਇੱਕ ਬੇਸ਼ੁਮਾਰ ਕੀਮਤੀ ਰੱਖੜੀਆਂ ਲੈਣਾ ਪਸੰਦ ਕਰ ਰਹੀਆਂ ਹਨ। ਸੰਗਰੂਰ ਦੇ ਬਾਜ਼ਾਰਾਂ ਵਿੱਚ ਖੂਬ ਰੌਣਕਾਂ ਹਨ ਅਤੇ ਔਰਤਾਂ ਰੱਖੜੀ ਦੀ ਖਰੀਦਦਾਰੀ ਦੇ ਨਾਲ ਨਾਲ ਭਾਈਆਂ ਲਈ ਕੋਈ ਗਿਫਟ ਵੀ ਖਰੀਦ ਰਹੀਆਂ ਹਨ।
ਬਸ ਜੀ ਵਧੀਆ, ਰੱਖੜੀਆਂ ਵਧੀਆ ਨੇ, ਅੱਛੇ ਨੇ ਡਿਜ਼ਾਈਨ, ਲੈ ਲਈਆਂ ਅਸੀਂ, ਪਸੰਦ ਸੀ, ਬੱਚੇ ਨੇ ਖਿਡੌਣੇ ਵਾਲੀ ਲੈ ਲਈਆਂ, ਮੈਨੂੰ ਜੋ ਵਧੀਆ ਲੱਗੀਆਂ ਮੈਂ ਲੈ ਲਈਆਂ ਜੀ।
ਕੀ ਉਮੀਦ ਕਰਦੇ ਹੋ ਭਰਾ ਵਾਸਤੇ ਕਿਹੋ ਜਿਹੀ ਰੱਖੜੀ ਲਈ?
ਭਰਾ ਵਾਸਤੇ ਐ ਹੁੰਦਾ ਜੀ ਵੀ ਸਾਲ ਬਾਅਦ ਲੈਣੀ ਹੈਗੀ, ਵੀ ਵਧੀਆ ਹੀ ਲਈਏ।
ਮਹਿੰਗੀ ਲੈ ਲਈਏ?
ਹਾਂਜੀ ਹਾਂ, ਬਿਲਕੁਲ।
ਤੇ ਗਿਫਟ ਦੀ ਕਿੰਨੀ ਕੁ ਉਮੀਦ ਕਰ ਰਹੇ ਹੋ ਭਰਾ ਤੋਂ?
ਗਿਫਟ ਦੀ ਕੋਈ ਉਮੀਦ ਨਹੀਂ ਰੱਖਦੇ, ਨਾ ਜੀ ਨਾ, ਇਹ ਸੋਚ ਕੇ ਨਹੀਂ ਲੈਂਦੇ ਹੈਗੇ।
ਕੋਈ ਭੈਣ ਸੋਚ ਕੇ ਨਹੀਂ ਲੈਂਦੀ, ਲੇਕਿਨ ਅੰਦਰ ਹੁੰਦਾ ਹੈ।
ਹਾਂਜੀ। ਹਾਂਜੀ, ਐ ਤਾਂ ਹੁੰਦਾ ਚਲੋ, ਪਰ ਇਹ ਚੀਜ਼ ਸੋਚ ਕੇ ਨਹੀਂ ਲੈਂਦੇ ਹੈਗੇ ਵੀ ਮਿਲੂਗਾ ਕੁਛ, ਪਰ ਆਪਦੇ ਵੱਲੋਂ ਬਹੁਤ ਐ ਹੁੰਦਾ ਵੀ ਬਹੁਤ ਵਧੀਆ ਕਰੀਏ, ਕਿਉਂਕਿ ਭਰਾਵਾਂ ਤੋਂ ਤਾਂ ਹਮੇਸ਼ਾ ਹੀ ਲੈਣਾ ਹੈ, ਭੈਣ ਨੇ ਸਾਲ 'ਚ ਇੱਕ ਵਾਰੀ ਕਰਨਾ ਹੁੰਦਾ ਭਰਾ ਲਈ।
ਰੱਖੜੀ ਦਾ ਤਿਉਹਾਰ ਮਨਾਇਆ ਕਿਉਂ ਜਾਂਦਾ?
ਭੈਣ ਤੇ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਹੈ ਜੀ, ਦੇਖੋ ਪਿਆਰ ਦਾ, ਤੇ ਹੁੰਦਾ ਵੀ ਚਲੋ ਬਹਾਨੇ ਨਾਲ ਭੈਣ ਭਰਾ ਨਾਲ ਮਿਲ ਲੈਂਦੀ ਹੈ। ਹਾਂਜੀ ਹਾਂ, ਵਾਅਦੇ ਵੀ ਐ ਹੁੰਦਾ ਵੀ ਚਲੋ ਸਭ ਤੋਂ ਮੇਨ ਤਾਂ ਇਹੀ ਹੈ ਵੀ ਹਮੇਸ਼ਾ ਆਉਂਦੇ ਰਹੀਏ, ਪਿਆਰ ਬਣਿਆ ਰਵੇ, ਆਉਣਾ ਜਾਣਾ ਬਣਿਆ ਰਹੇ, ਤੇ ਮੇਨ ਤਾਂ ਇਹੀ ਹੁੰਦਾ।
ਹੋਰ ਭੈਣਾਂ ਨੂੰ ਜਿਹੜੇ ਭਾਈਆਂ ਨੂੰ ਰੱਖੜੀ ਬੰਨਣ ਜਾਣਗੀਆਂ, ਕੀ ਸੁਨੇਹਾ ਦੇਣਾ ਚਾਹੋਗੇ?
ਬਸ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਜੀ ਵੀ ਮਤਲਬ ਭਰਾਵਾਂ ਲਈ ਵੀ ਤੇ ਭੈਣਾਂ ਲਈ ਵੀ, ਵੀ ਮਤਲਬ ਰਿਸ਼ਤਿਆਂ ਨੂੰ ਬਣਾ ਕੇ ਰੱਖੋ, ਠੀਕ ਹੈ। ਤੇ ਚਲੋ ਕਈ ਵਾਰ ਮਨ ਮੁਟਾਵ ਵੀ ਹੁੰਦੇ ਨੇ, ਵੀ ਉਹ ਚੀਜ਼ ਨੂੰ ਵੀ ਆਪਾਂ ਇਸ ਦਿਨ ਖਤਮ ਕਰ ਸਕਦੇ ਹਾਂ। ਕਈ ਵਾਰ ਭੈਣਾਂ ਭਰਾਵਾਂ 'ਚ ਆਪਸ 'ਚ ਹੋ ਜਾਂਦਾ।
ਬੜੀ ਵਧੀਆ ਰੌਣਕ ਲੱਗੀ ਹੋਈ ਹੈ ਵੀਰ ਜੀ ਬਾਜ਼ਾਰ ਦੇ ਵਿੱਚ, ਤੇ ਬੱਚਿਆਂ ਨੂੰ ਖਿਡੌਣੇ ਵਾਲੀਆਂ ਰੱਖੜੀਆਂ ਦਵਾ ਰਹੇ ਹੈਗੇ। ਜ਼ਿਆਦਾ ਰੌਣਕ ਲੱਗ ਰਹੀ ਹੈ ਜੀ ਬਾਜ਼ਾਰ ਦੇ ਵਿੱਚ ਤੇ ਚਹਿਲ ਪਹਿਲ ਜ਼ਿਆਦਾ ਹੈਗੀ।
ਜੇਬ ਢਿੱਲੀ ਹੋ ਰਹੀ ਹੈ?
ਕੋਈ ਜ਼ਿਆਦਾ ਨਹੀਂ ਜੀ, ਉਹੀ ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ ਸਾਲ ਬਾਅਦ।
ਮਹਿੰਗਾਈ ਕਿੰਨੀ ਕੁ ਵਧੀ ਹੈ?
ਮਹਿੰਗਾਈ ਵਧੀਆ ਜੀ, ਪਿਛਲੀ ਵਾਰੀ ਨਾਲੋਂ ਵਧੀਆ ਹੈ।
ਤੁਹਾਨੂੰ ਲੱਗਦਾ ਵੀ ਰੱਖੜੀਆਂ ਪਹਿਲਾਂ ਨਾਲੋਂ ਕੁਝ ਮਹਿੰਗੀਆਂ ਹੋਈਆਂ ਨੇ?
ਹਾਂ, ਬਿਲਕੁਲ ਹੋਈਆਂ ਨੇ ਜੀ, ਦਸ ਵੀਹ ਪਰਸੈਂਟ ਦਾ ਫਰਕ ਹੈਗਾ ਹੈਗਾ ਮਤਲਬ।